ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਅੱਜ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਭਾਈ ਕਾਹਨ ਸਿੰਘ ਜੀ ਨਾਭਾ ਦੀ ਰਚਿਤ ਸ਼ਬਦ ਰਤਨਾਕਰ ਮਹਾਨ ਕੋਸ਼, ਜਿਹੜਾ ਕਿ ਮੈਂ ਕਹਿ ਸਕਦਾ ਕਿ ਸਾਡਾ ਸਿੱਖ ਸਾਹਿਤ ਦਾ ਇੱਕ ਵੱਡਮੁੱਲਾ ਖਜ਼ਾਨਾ, ਔਰ ਉਹਦੇ ਵਿੱਚ ਜਿੱਥੇ ਗੁਰਬਾਣੀ ਦੇ ਬਾਰੇ 'ਚ ਸੇਧ ਮਿਲਦੀ ਹੈ, ਗੁਰ ਇਤਿਹਾਸ ਦੇ ਬਾਰੇ 'ਚ ਸੇਧ ਮਿਲਦੀ ਹੈ, ਰਾਗਾਂ ਦੇ ਬਾਰੇ 'ਚ ਸੇਧ ਮਿਲਦੀ ਹੈ, ਵੱਖ-ਵੱਖ ਇਤਿਹਾਸਕ ਸਥਾਨਾਂ ਬਾਰੇ ਬਹੁਤ ਜਾਣਕਾਰੀ ਭਰਪੂਰ ਇਨਫੋਰਮੇਸ਼ਨ ਉਹਦੇ ਵਿੱਚ ਹੈ। ਔਰ ਬਹੁਤ ਹੀ ਸਤਿਕਾਰ ਦੇ ਤੌਰ ਦੇ ਉੱਤੇ ਭਾਈ ਕਾਹਨ ਸਿੰਘ ਨਾਭਾ ਜੀ ਦੀ ਇਸ ਰਚਨਾ ਦਾ ਜਿਹੜਾ ਜ਼ਿਕਰ ਹੈ, ਉਹ ਸਿੱਖ ਕੌਮ ਦੇ ਵਿੱਚ ਕੀਤਾ ਜਾਂਦਾ। ਔਰ ਬੜੀ ਉਹਨਾਂ ਦੀ ਇਹ ਨਿੱਜੀ ਖੋਜ ਸੀ, ਬਹੁਤ ਲਗਨ, ਮਿਹਨਤ ਤੇ ਬੜੀ ਦੂਰ ਦੂਰ ਜਾ ਕੇ ਆਪ ਸਾਰੇ ਇਤਿਹਾਸਕ ਸਥਾਨਾਂ ਤੇ ਉਹਨਾਂ ਨੇ ਐਡਾ ਮਹਾਨ ਵੱਡਮੁੱਲਾ ਖਜ਼ਾਨਾ ਜਿਹੜਾ ਇਸ ਸਿੱਖ ਕੌਮ ਨੂੰ ਦਿੱਤਾ ਸੀ, ਜਿਹਦਾ ਬਹੁਤ ਵੱਡਾ ਲਾਭ ਜਿਹੜਾ ਇਤਿਹਾਸਕਾਰ ਵੀ, ਖੋਜੀ ਵੀ, ਬਾਕੀ ਯੂਨੀਵਰਸਿਟੀਆਂ ਦੇ ਵਿੱਚ ਰਿਸਰਚ ਕਰਨ ਵਾਲੇ ਸਟੂਡੈਂਟਸ ਵੀ ਔਰ ਸਾਰੇ ਹੀ ਜਿਹੜੇ ਵਿਦਵਾਨ ਹੈ, ਉਹਦਾ ਯੂਜ਼ ਹੁਣ ਤੱਕ ਲਗਾਤਾਰ ਕਰਦੇ। ਲੇਕਿਨ ਅਫਸੋਸ ਹੈ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜੋ ਕੁਛ ਕੱਲ੍ਹ ਹੋਇਆ, ਉਹਨੇ ਸਾਰੇ ਸਿੱਖਾਂ ਦੇ ਹਿਰਦਿਆਂ ਨੂੰ ਬਹੁਤ ਵੱਡੀ ਠੇਸ ਪਹੁੰਚਾਈ ਹੈ, ਕਿਉਂਕਿ 1930 ਦਾ ਇਹ ਗ੍ਰੰਥ ਜਿਹੜਾ ਇਹ ਉਸ ਵੇਲੇ ਦਾ ਛਪਿਆ ਹੋਇਆ ਔਰ ਪੰਜਾਬੀ ਯੂਨੀਵਰਸਿਟੀ ਨੇ ਫੈਸਲਾ ਕੀਤਾ ਸੀ ਕਿ ਇਹਦਾ ਇੰਗਲਿਸ਼ ਵਰਸ਼ਨ ਵੀ ਤਿਆਰ ਕਰਨਾ ਹੈ, ਹਿੰਦੀ ਦਾ ਵਰਸ਼ਨ ਵੀ ਤਿਆਰ ਕਰਨਾ ਹੈ ਔਰ ਪੰਜਾਬੀ ਦਾ ਵੀ ਨਵਾਂ ਆਪਣਾ ਵਰਸ਼ਨ ਜਿਹੜਾ ਇਸ ਗ੍ਰੰਥ ਦਾ ਤਿਆਰ ਕੀਤਾ ਜਾਣਾ। ਇਹਦੇ ਵੱਖਰੇ ਵਰਸ਼ਨ ਤਿਆਰ ਕਰਨੇ, ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਕਰਨਾ ਬੜਾ ਚੰਗਾ ਉਪਰਾਲਾ। ਉਸ ਉਪਰਾਲੇ ਦੀ ਮੈਂ ਤਾਰੀਫ ਕਰਦਾ, ਪਰ ਉਹ ਉਪਰਾਲਾ ਕਰਦੇ ਹੋਏ ਕਿੱਡੀਆਂ ਵੱਡੀਆਂ ਕੁਤਾਹੀਆਂ ਹੋਈਆਂ, ਕਿੱਡੀਆਂ ਵੱਡੀਆਂ ਅਣਗਹਿਲੀਆਂ ਹੋਈਆਂ, ਉਹਦਾ ਜ਼ਿਕਰ ਮੈਂ ਜ਼ਰੂਰ ਕਰਨਾ ਚਾਹਾਂਗਾ ਕਿ ਉਹਦੇ ਨਾਲ ਪੰਜਾਬੀ ਯੂਨੀਵਰਸਿਟੀ ਜਿਹਦਾ ਸਥਾਪਿਤ ਕਰਨ ਦਾ ਜਿਹੜਾ ਮਨੋਰਥ ਹੀ ਬਹੁਤ ਵੱਡਾ ਸੀ, ਉਹਦੇ ਅਕਸ ਨੂੰ ਵੀ ਬਹੁਤ ਵੱਡੀ ਜਿਹੜੀ ਹੈ ਢਾਹ ਜਿਹੜੀ ਹੈ ਉਹ ਲੱਗੀ ਹੈ। ਕਿਉਂਕਿ ਗ੍ਰੰਥ ਤਾਂ ਭਾਈ ਕਾਹਨ ਸਿੰਘ ਨਾਭਾ ਜੀ 1930 ਦੇ ਵਿੱਚ ਪ੍ਰਕਾਸ਼ਿਤ ਹੋ ਚੁੱਕਿਆ ਉਹਨਾਂ ਦਾ ਗ੍ਰੰਥ, ਤੇ ਜਿਹੜਾ ਬਣਿਆ ਹੋਇਆ ਇੱਕ ਗ੍ਰੰਥ ਹੈ, ਉਹਨੂੰ ਤੁਸੀਂ ਦੁਬਾਰਾ ਉਹਦਾ ਨਵੇਂ ਰੂਪ ਦੇ ਵਿੱਚ ਪੰਜਾਬੀ ਦੇ ਵਿੱਚ ਛਾਪਣਾ ਚਾਹੁੰਦੇ ਹੋ, ਉਹਦਾ ਹਿੰਦੀ ਵਰਸ਼ਨ ਤਿਆਰ ਕਰਨਾ ਚਾਹੁੰਦੇ ਹੋ, ਇੰਗਲਿਸ਼ ਵਰਸ਼ਨ ਤਿਆਰ ਕਰਨਾ ਚਾਹੁੰਦੇ ਹੋ, ਔਰ ਇੰਨਾ ਖਿਲਵਾੜ ਓਰੀਜਨਲ ਰਿਸਰਚ ਦੇ ਨਾਲ ਹੋ ਜਾਵੇ ਕਿ ਉਹਦੇ ਮਾਇਨੇ ਬਦਲ ਜਾਣ, ਇਹ ਐਟਲੀਸਟ ਇੱਕ ਯੂਨੀਵਰਸਿਟੀ ਲੈਵਲ ਦੇ ਉੱਤੇ ਜਿਹੜੀ ਪਬਲੀਕੇਸ਼ਨ ਹੈ, ਰਿਸਰਚ ਹੈ, ਉਹਨੂੰ ਇਹ ਸ਼ੋਭਾ ਨਹੀਂ ਦਿੰਦਾ। ਇਸ ਕਰਕੇ ਕਈ ਤਰ੍ਹਾਂ ਦੇ ਇਹਦੇ ਤੇ ਜਿਹੜੇ ਸਵਾਲ ਹੈ ਉੱਠਣੇ ਸ਼ੁਰੂ ਹੋ ਗਏ। ਕਰੋੜਾਂ ਰੁਪਏ ਦਾ ਇਹ ਪ੍ਰੋਜੈਕਟ ਸੀ। ਮੈਂ ਕਿਹਾ ਕਿ ਮਨਸ਼ਾ ਅੱਛੀ ਹੈ, ਮੈਂ ਮਨਸ਼ਾ ਦੇ ਉੱਤੇ ਸਵਾਲ ਨਹੀਂ ਕਰਦਾ, ਹੋਣੀ ਚਾਹੀਦੀ ਹੈ ਟਰਾਂਸਲੇਸ਼ਨ ਦੂਜੀਆਂ ਭਾਸ਼ਾਵਾਂ ਦੇ ਵਿੱਚ, ਜਿੰਨਾ ਸਾਹਿਤ ਹੈ ਉਹਦੀ ਹੋਣੀ ਚਾਹੀਦੀ ਹੈ। ਕਰੋੜਾਂ ਰੁਪਏ ਇਹਦੇ ਤੇ ਖਰਚੇ ਗਏ ਤੇ ਅੱਜ ਦਾ ਜਿਹੜੇ ਹੁਣ ਕੋਈ ਚੀਜ਼ ਪਬਲਿਸ਼ ਕਰਨੀ ਹੋਵੇ, ਪ੍ਰਿੰਟਿੰਗ ਦਾ ਜੋ ਸਹੂਲਤ ਹੈ, ਤੇ 1930 ਦੀ ਵੇਲੇ ਜਿਸ ਤਰ੍ਹਾਂ ਦਾ ਉਸ ਵੇਲੇ ਮੁਸ਼ਕਲ ਹਾਲਾਤ ਸੀ, ਤੇ ਅੱਜ ਸਾਰੀਆਂ ਆਧੁਨਿਕ ਸਹੂਲਤਾਂ ਹੋਣ ਦੇ ਬਾਵਜੂਦ ਜੇ ਐਡੀਆਂ ਵੱਡੀਆਂ ਗਲਤੀਆਂ ਹੋਈਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਤੇ ਮੈਂ ਸਮਝਦਾ ਕਿ ਇਸ ਤੋਂ ਵੱਡੀ ਸ਼ਰਮ ਵਾਲੀ ਗੱਲ ਸਾਡੇ ਵਾਸਤੇ ਕੋਈ ਨਹੀਂ ਕਿ ਟੈਕਨੋਲੋਜੀ ਦੇ ਯੁੱਗ ਦੇ ਵਿੱਚ ਟੈਕਨੋਲੋਜੀ ਦੀ ਵਰਤੋਂ ਕਰਦੇ ਹੋਏ ਜਿੰਨਾ ਆਸਾਨ ਹੋ ਗਿਆ ਹੁਣ ਪ੍ਰੂਫ ਰੀਡਿੰਗ, ਜਿੰਨਾ ਆਸਾਨ ਹੋ ਗਿਆ ਹੁਣ ਗਲਤੀ ਜੇ ਇੱਕ ਲੱਭ ਜਾਵੇ ਤੇ ਸਾਰੇ ਥਾਵਾਂ ਦੇ ਉੱਤੇ ਗਲਤੀਆਂ ਉਹ ਉਸੇ ਵੇਲੇ ਇੱਕੋ ਕਲਿੱਕ ਦੇ ਨਾਲ ਠੀਕ ਹੋ ਜਾਂਦੀਆਂ। ਤੇ ਉਹਦੇ ਵਿੱਚ ਜਦੋਂ ਤੁਸੀਂ ਇਹ ਵਰਸ਼ਨ ਛਾਪੇ ਆ ਤੇ ਹਜ਼ਾਰਾਂ ਦੀਆਂ ਵੱਡੀਆਂ ਗਲਤੀਆਂ, ਤੇ ਮੈਂ ਸਮਝਦਾ ਉਸ ਕਮੇਟੀ ਦੇ ਉੱਤੇ, ਜਿਹੜੀ ਐਕਸਪਰਟਸ ਦੀ ਕਮੇਟੀ ਹੈ ਜਿਹੜੀ ਸੁਪਰਵਾਈਜ਼ ਕਰ ਰਹੀ ਸੀ ਇਸ ਸਾਰੇ ਕੰਮ ਨੂੰ, ਉਹਦੇ ਉੱਤੇ ਬਹੁਤ ਵੱਡੇ ਜਿਹੜੇ ਕੁਐਸਚਨ ਹੈ ਉਹ ਖੜ੍ਹੇ ਹੋ ਜਾਂਦੇ। ਔਰ ਦੂਜੀ ਗੱਲ ਹੈ ਕਿ ਵਿਦਵਾਨਾਂ ਨੇ ਜਦੋਂ ਇਹ ਮਾਰਕੀਟ ਦੇ ਵਿੱਚ ਆਏ ਵਰਸ਼ਨ, ਤੇ ਇਹਦੇ ਤੇ ਇਤਰਾਜ਼ ਕੀਤੇ, ਹਾਈ ਕੋਰਟ ਦੇ ਵਿੱਚ ਵੀ ਕੇਸ ਗਿਆ, ਔਰ ਇੱਥੋਂ ਤੱਕ ਜਿਹੜਾ ਇਹ ਯੂਨੀਵਰਸਿਟੀ ਨੂੰ ਮੰਨਣਾ ਪਿਆ ਕਿ ਅਸੀਂ ਇਹਨੂੰ ਬੰਦ ਕਰ ਰਹੇ ਹਾਂ, ਜਿਹੜੇ ਮਾਰਕੀਟ ਦੇ ਵਿੱਚ ਸੇਲ ਕਰਨ ਵਾਸਤੇ ਅਸੀਂ ਕਿਤਾਬਾਂ ਭੇਜੀਆਂ ਵਾਪਸ ਲੈ ਰਹੇ ਹਾਂ। ਤੇ ਫਿਰ ਇਹਨਾਂ ਕਿਤਾਬਾਂ ਨੂੰ ਜਿਹੜਾ ਹੈਗਾ ਉਹ ਇਹਨਾਂ ਦਾ ਖਤਮ ਕਰਨ ਦਾ ਜਿਹੜਾ ਫੈਸਲਾ ਉਹ ਕੀਤਾ ਗਿਆ ਕਿ ਇਹ ਅੱਗੇ ਤੋਂ ਕਿਤੇ ਵੀ ਜਿਹੜੇ ਹੈ ਅੱਗੇ ਗਾਂਹ ਨਹੀਂ ਜਾਣਗੇ, ਇਹਨਾਂ ਨੂੰ ਅਸੀਂ ਆਪਣੇ ਆਪ ਹੀ ਨਸ਼ਟ ਕਰਦੇ ਹਾਂ। ਤੇ ਹੁਣ ਜਿਹੜਾ ਨਵਾਂ ਚੰਨ ਯੂਨੀਵਰਸਿਟੀ ਨੇ ਚਾੜ੍ਹਿਆ, ਸਾਡੇ ਬਕਾਇਦਾ ਰਸਮਾਂ ਨੇ ਕਿ ਕੋਈ ਧਾਰਮਿਕ ਸਾਹਿਤ ਹੈ, ਉਹਨੂੰ ਅਗਰ ਅਸੀਂ ਡਿਸਪੋਜ਼ ਕਰਨਾ ਚਾਹੁੰਦੇ ਹਾਂ, ਉਹਦੇ ਵਾਸਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਬੰਧ ਬਣਾਏ ਹੋਏ। ਜੋ ਤਰੀਕਾ ਯੂਨੀਵਰਸਿਟੀ ਨੇ ਕੱਲ੍ਹ ਅਪਣਾਇਆ, ਉਹ ਕਿਸੇ ਵੀ ਤਰੀਕੇ ਉਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਮੈਂ ਇੱਥੇ ਵੀਡੀਓ ਨਹੀਂ ਦਿਖਾਉਣੀ ਚਾਹੁੰਦਾ, ਕਿਉਂਕਿ ਫਿਰ ਸੰਗਤ ਦੇ ਹਿਰਦਿਆਂ ਨੂੰ ਸੱਟ ਵੱਜਦੀ ਹੈ ਕਿ ਤੁਸੀਂ 15-20 ਹਜ਼ਾਰ ਦੇ ਕਰੀਬ ਜਿਹੜੇ ਹੈਗੇ ਆ ਮਹਾਨ ਕੋਸ਼ ਦੇ ਅੰਕ ਛਪੀਆਂ ਹੋਈਆਂ ਜਿਹੜੀਆਂ ਕਿਤਾਬਾਂ ਨੇ, ਉਹ ਗ੍ਰੰਥ ਦੀਆਂ ਤੁਸੀਂ ਟੋਆ ਪੁੱਟ ਕੇ ਵਿੱਚ ਪਾਣੀ ਪਾ ਕੇ ਤੇ ਜਿਲਦਾਂ ਲਾਹ ਕੇ ਤੇ ਪਾੜ ਕੇ ਉਹਦੇ ਵਿੱਚ ਸੁੱਟ ਰਹੇ ਹੋ, ਜਿਹਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਵੀ ਨੇ, ਜਿਹਦੇ ਵਿੱਚ ਇਤਿਹਾਸਕ ਜਿਹੜੀਆਂ ਸਥਾਨਾਂ ਦੀਆਂ ਤਸਵੀਰਾਂ ਵੀ ਨੇ, ਜਿਹਦੇ 'ਚ ਹੋਰ ਬਹੁਤ ਵੱਡੀਆਂ ਇਹੋ ਜਿਹੀਆਂ ਚੀਜ਼ਾਂ ਨੇ ਜਿਹਦੇ ਨਾਲ ਸੰਗਤ ਨੂੰ ਲਗਾਅ ਹੁੰਦਾ, ਬੜਾ ਸਤਿਕਾਰ ਹੁੰਦਾ। ਇਹ ਤਾਂ ਮੈਂ ਪੰਜਾਬੀ ਯੂਨੀਵਰਸਿਟੀ ਦੇ ਸਟੂਡੈਂਟਸ ਦਾ ਧੰਨਵਾਦ ਕਰਦਾ ਕਿ ਉਹਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਨੇ ਡਟ ਕੇ ਪਹਿਰਾ ਦਿੱਤਾ ਤੇ ਇਹ ਜਿਹੜੀ ਬੇਅਦਬੀ ਹੋ ਰਹੀ ਸੀ ਸ਼ਰੇਆਮ ਯੂਨੀਵਰਸਿਟੀ ਦੇ ਨੱਕ ਦੇ ਥੱਲੇ, ਉਹ ਬੇਅਦਬੀ ਜਿਹੜੀ ਹੈ ਉਹਨਾਂ ਨੇ ਲੋਕਾਂ ਦੇ ਸਾਹਮਣੇ, ਸੰਗਤ ਦੇ ਸਾਹਮਣੇ ਉਹ ਨੰਗੀ ਕੀਤੀ ਔਰ ਪਹਿਰਾ ਵੀ ਦਿੱਤਾ। ਮੈਨੂੰ ਵੀ ਆਪ ਸਾਡੇ ਉੱਥੇ ਦੇ ਜਿਹੜੇ ਸਾਡੇ ਪਟਿਆਲੇ ਦੇ ਅਮਨ ਰਾਠੀ, ਸਾਡੇ ਸ਼ਹਿਰੀ ਪ੍ਰਧਾਨ ਵੀ ਨੇ, ਐਸਓਈ ਦੇ ਵੀ ਨੇ, ਗੁਰਪ੍ਰੀਤ ਸਿੰਘ ਰਾਜੂ ਖੰਨਾ, ਮੈਨੂੰ ਵੀ ਰਾਤੀ ਉਹਨਾਂ ਨੇ ਜਾਣਕਾਰੀ ਇਮੀਡੀਏਟਲੀ ਦਿੱਤੀ ਕਿ ਸਾਡੇ ਸਟੂਡੈਂਟਸ ਨੇ ਉੱਥੇ ਜਾ ਕੇ ਤੇ ਆਹ ਚੀਜ਼ ਫੜੀ ਹੈ ਤੇ ਵੀਡੀਓ ਵੀ ਮੇਰੇ ਨਾਲ ਸ਼ੇਅਰ ਕੀਤੀ ਕਿ ਆਹ ਹਾਲਤ ਹੈ ਕਿ ਇਸ ਲੈਵਲ ਦੀ ਬੇਅਦਬੀ ਜਿਹੜੀ ਹੈ ਉਹ ਜਿਹੜੀ ਹੈ ਇਸ ਵੇਲੇ ਉੱਥੇ ਹੋ ਰਹੀ ਹੈ। ਤੇ ਮੈਂ ਸਮਝਦਾ ਕਿ ਇਸ ਤੋਂ ਸ਼ਰਮ ਵਾਲੀ ਜਿਹੜੀ ਗੱਲ ਹੈ ਹੋਰ ਨਹੀਂ ਹੋ ਸਕਦੀ ਕਿ ਰਾਤੀ ਵੀ ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਅੱਧੀ ਰਾਤ ਤੱਕ FIR ਦਰਜ ਕਰਾਉਣ ਵਾਸਤੇ ਵੀ ਜਿਹੜਾ ਹੈਗਾ, ਐਡੀ ਵੱਡੀ ਬੇਅਦਬੀ ਹੋਵੇ ਤੇ ਉਹਦੇ ਵਾਸਤੇ ਵੀ ਸਟੂਡੈਂਟਸ ਨੂੰ ਦੋਵੇਂ ਯੂਨੀਵਰਸਿਟੀ ਦੇ ਗੇਟ ਬੰਦ ਕਰਕੇ ਤੇ ਉੱਥੇ ਅੱਧੀ ਰਾਤ ਤੱਕ ਬੈਠਣਾ ਪਵੇ। ਇਹ ਮੈਂ ਸਮਝਦਾ ਸਰਕਾਰ ਵਾਸਤੇ ਬਹੁਤ ਵੱਡੀ ਸ਼ਰਮ ਵਾਲੀ ਗੱਲ ਹੈ, ਕਿਉਂਕਿ ਸਰਕਾਰ ਦਮਗਜੇ ਬਹੁਤ ਮਾਰਦੀ। ਤੇ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇਹ ਜਿਹੜੀ ਹੁਣ 20,000 ਜਿਹੜੇ ਹੈਗੇ ਆ ਇਹ ਧਾਰਮਿਕ ਸਾਹਿਤਕ ਗ੍ਰੰਥ ਆ, 20,000 ਤੁਹਾਡੇ ਆਪਣੀ ਜਿਹੜੀ ਸਰਕਾਰੀ ਯੂਨੀਵਰਸਿਟੀ ਆ ਉਹਦੇ ਵਿੱਚ ਟੋਏ ਪੁੱਟ ਕੇ, ਪਾਣੀ ਪਾ ਕੇ, ਉੱਤੇ ਪੈਰਾਂ ਨਾਲ ਲਤਾੜ ਕੇ ਉਹਦੀ ਬੇਅਦਬੀ ਕੀਤੀ ਜਾ ਰਹੀ ਹੈ। ਹੁਣ ਦੱਸੋ, ਤੁਸੀਂ ਨੈਤਿਕ ਜ਼ਿੰਮੇਵਾਰੀ ਇਹਦੀ ਲੈਂਦੇ ਹੋ? ਮੈਂ ਜਿਹੜੇ ਹਾਇਰ ਐਜੂਕੇਸ਼ਨ ਦੇ ਮੰਤਰੀ ਨੇ, ਹਾਲੇ ਥੋੜ੍ਹੇ ਦਿਨ ਪਹਿਲਾਂ ਭਾਸ਼ਾ ਵਿਭਾਗ ਜਿਹੜਾ ਉਹਦੀ ਵੱਡੀ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਦੇ ਸਬੰਧ ਦੇ ਵਿੱਚ ਬਹੁਤ ਵੱਡਾ ਗੁਨਾਹ ਕੀਤਾ ਸੀ ਕਿ ਉੱਥੇ ਭੰਗੜੇ ਪਾਏ ਸੀ, ਗਾਣੇ ਚਲਾਏ ਸੀ ਜਿਹੜੀ ਹੈ ਸ਼ਹੀਦੀ ਸ਼ਤਾਬਦੀ ਦੇ ਪ੍ਰੋਗਰਾਮ ਦੇ ਵਿੱਚ, ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਹ ਜਾ ਕੇ ਤੇ ਉੱਥੇ ਜਿਹੜੀ ਹੈ ਤਨਖਾਹ ਆਪਣੀ ਪੂਰੀ ਕਰਕੇ ਆਏ। ਤੇ ਮੈਂ ਉਹਨਾਂ ਨੂੰ ਪੁੱਛਣਾ ਕਿ ਅੱਜ ਇਹ ਜਿਹੜਾ ਨਵਾਂ ਕੰਮ ਤੁਹਾਡੀ ਯੂਨੀਵਰਸਿਟੀ ਨੇ ਕੀਤਾ, ਤੁਸੀਂ ਦੱਸੋ ਹੁਣ ਇਹਦੀ ਜ਼ਿੰਮੇਵਾਰੀ ਤੁਸੀਂ ਆਪਣੇ ਤੇ ਲੈਂਦੇ ਹੋ? ਮੈਂ ਹੈਰਾਨ ਹਾਂ ਕਿ ਰਾਤ ਦਾ ਬਾਈ ਨੇਮ ਪੰਜ ਛੇ ਸੀਨੀਅਰ ਅਧਿਕਾਰੀਆਂ ਦੇ ਖਿਲਾਫ ਪਰਚਾ ਦਰਜ ਹੋ ਗਿਆ, ਲੇਕਿਨ ਹਾਲੇ ਸਾਰੇ ਆਪੋ ਆਪਣੀਆਂ ਪੋਜੀਸ਼ਨਾਂ ਤੇ ਕਾਇਮ ਹੈ। ਤੇ ਸਰਕਾਰ ਕਿਉਂ ਸੁੱਤੀ ਪਈ ਹੈ? ਹੁਣ ਕਿਉਂ ਬਚਾ ਰਹੇ ਹੋ?
ਕਿਉਂਕਿ ਜਿਨ੍ਹਾਂ ਦੇ ਹੁਕਮਾਂ ਤੇ ਸਾਰਾ ਕੁਝ ਹੋਇਆ ਤੇ ਉਹ ਸਾਰੇ ਯੂਨੀਵਰਸਿਟੀ ਦੇ ਵਿੱਚ ਰਹਿਣਗੇ ਤੇ ਇਨਕੁਆਇਰੀਆਂ ਕਾਹਦੀਆਂ ਹੋਣਗੀਆਂ ਜੀ? ਮੁੱਢਲਾ ਅਸੂਲ ਹੁੰਦਾ ਹੈ ਕਿ ਪਹਿਲਾਂ ਇਹ ਸਾਰੇ ਅਫਸਰ ਜਿਹੜੇ ਆ ਉੱਥੋਂ ਪਾਸੇ ਹੋ ਜਾਣੇ ਚਾਹੀਦੇ ਸੀ। ਇਹਦਾ ਮਤਲਬ ਸਰਕਾਰ ਕਿਤੇ ਨਾ ਕਿਤੇ ਜਿਹੜੀ ਆ ਪਿੱਛੇ ਢਾਲ ਬਣ ਕੇ ਖੜ੍ਹੀ ਆ ਫਿਰ ਉਹਨਾਂ ਲੋਕਾਂ ਦੀ। ਨਹੀਂ ਤਾਂ ਕਿਵੇਂ ਹੋ ਸਕਦਾ ਕਿ ਜਦੋਂ FIR ਹੋ ਗਈਆਂ, ਸਾਰਾ ਕੁਝ ਹੋ ਗਿਆ, ਸਬੂਤ ਤੁਹਾਡੇ ਸਾਹਮਣੇ, ਔਰ ਤੁਸੀਂ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਕਰਕੇ ਇੱਕ ਸ਼ਬਦ ਹਾਲੇ ਤੱਕ ਮੁੱਖ ਮੰਤਰੀ ਸਾਹਿਬ ਨੇ ਇਸ ਵਿਸ਼ੇ ਤੇ ਨਹੀਂ ਬੋਲਿਆ। ਇੱਕ ਸ਼ਬਦ ਹਾਲੇ ਤੱਕ ਕੋਈ ਜਿਹੜੇ ਹਾਇਰ ਐਜੂਕੇਸ਼ਨ ਦੇ ਮਿਨਿਸਟਰ ਨੇ, ਜਿਹੜੇ ਇੱਥੇ ਅਨੰਦਪੁਰ ਸਾਹਿਬ ਨੂੰ ਹੀ ਰਿਪਰੈਜ਼ੈਂਟ ਕਰਦੇ ਆ, ਰਵਜੋਤ ਸਿੰਘ ਬੈਂਸ ਜੀ, ਇੱਕ ਸ਼ਬਦ ਹਾਲੇ ਤੱਕ ਉਹਨਾਂ ਤੋਂ ਨਹੀਂ ਆਇਆ ਵੀ ਕੀ ਅਸੀਂ ਆਪਣੇ ਤੌਰ ਦੇ ਉੱਤੇ ਅਸੀਂ ਕੀ ਕਾਰਵਾਈ ਕੀਤੀ। ਇੱਥੋਂ ਪਤਾ ਲੱਗਦਾ ਕਿ ਸਰਕਾਰ ਫੇਰ ਇਹਨਾਂ ਲੋਕਾਂ ਨੂੰ, ਜਿਨ੍ਹਾਂ ਦੀਆਂ ਐਡੀਆਂ ਵੱਡੇ ਗੁਨਾਹ ਨੇ, ਗਲਤੀਆਂ ਨੇ, ਕਰੋੜਾਂ ਰੁਪਇਆ ਸਰਕਾਰ ਦਾ, ਲੋਕਾਂ ਦੇ ਟੈਕਸਾਂ ਦਾ ਪੈਸਾ ਖਰਚਿਆ ਗਿਆ ਇਹਦੇ ਉੱਤੇ, ਔਰ ਉਹਦਾ ਕੀ ਬਣੇਗਾ? ਇਹ ਇੱਕ ਦੇ ਜ਼ਿੰਮੇ ਪਏਗਾ ਐਡੇ ਵੱਡਾ ਅਮਾਊਂਟ ਜਿਹੜਾ, ਇਹ ਨੁਕਸਾਨ ਜਿਹੜਾ ਯੂਨੀਵਰਸਿਟੀ ਦਾ ਆਇਆ, ਯੂਨੀਵਰਸਿਟੀ ਤਾਂ ਅੱਗੇ ਕੰਗਾਲ ਹੋਈ ਪਈ ਹੈ।
ਸਫੀਸ਼ੀਐਂਟ ਨਹੀਂ ਤੁਹਾਨੂੰ ਲੱਗਦਾ ਕਿ ਪਰਚਾ ਵੀ ਸਰ ਦਰਜ ਹੋ ਗਿਆ ਤੇ ਮਾਫੀ ਵੀ?